କିଛି କ୍ଷତି ନାହିଁ।
ਦਿਨ ਚੜ੍ਹਦੇ ਹੀ ਇੱਕ ਵੱਡਾ ਰੇਲ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੇ 18 ਡੱਬੇ ਪਟੜੀ ਤੋਂ ਹੇਠਾਂ ਉਤਰਦੇ ਨੇ, ਜਿਸ ਦੇ ਨਾਲ ਮੌਕੇ ਤੇ ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਜਦੋਂ ਇਹ ਪਟੜੀ ਤੋਂ ਹੇਠਾਂ ਉਤਰਦੇ ਨੇ ਡੱਬੇ ਤਾਂ ਹਫੜਾ ਦਫੜੀ ਜਿਹੜੀ ਹੈ ਮੌਕੇ ਤੇ ਮਚਦੀ ਹੈ। ਕਈ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤੇ ਮਿਲੀ ਜਾਣਕਾਰੀ ਮੁਤਾਬਕ ਤਕਰੀਬਨ 20 ਲੋਕ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤੇ ਨਾਲ ਹੀ 2 ਦੀ ਮੌਤ ਵੀ ਹੋਈ ਹੈ। ਹਾਲਾਂਕਿ ਇਹ ਅੰਕੜਾ ਜਿਹੜਾ ਉਹ ਵੱਧ ਸਕਦਾ ਹੈ ਤੇ ਹਾਲੇ ਫਿਲਹਾਲ ਦੇ ਲਈ 2 ਦੀ ਮੌਤ ਦੀ ਖਬਰ ਸਾਹਮਣੇ ਹੋਈ ਹੈ, ਜੋ ਕਿ ਕਨਫਰਮ ਹੋ ਚੁੱਕੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 20 ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਤੁਹਾਨੂੰ ਦੱਸ ਦਿੰਦੇ ਆ ਕਿ 18 ਡੱਬੇ ਜਿਹੜੇ ਨੇ ਉਹ ਪਟੜੀ ਤੋਂ ਹੇਠਾਂ ਉਤਰਦੇ ਨੇ। ਝਾਰਖੰਡ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਦਾ ਹੈ, ਜਿੱਥੇ ਪੈਸੇਂਜਰ ਟ੍ਰੇਨ ਜਿਹੜੀ ਹੈ, ਜੋ ਕਿ ਹਾਵੜਾ ਮੁੰਬਈ ਰੇਲ ਸੀ, ਜੋ ਜਾ ਰਹੀ ਸੀ, ਰਾਹ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਫੀਸ਼ੀਅਲਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹਾਲਾਂਕਿ 2 ਦੀ ਮੌਤ ਹੋ ਗਈ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ 18 ਡੱਬਿਆਂ ਚੋਂ 16 ਡੱਬਿਆਂ ਦੇ ਵਿੱਚ ਪੈਸੇਂਜਰ ਬੈਠੇ ਸੀ ਤੇ 2 ਡੱਬੇ ਅਜਿਹੇ ਸੀ ਜੋ ਕਿ ਇੱਕ ਪੈਨੇਟਰੀ ਸੀ ਤੇ ਇੱਕ ਦੂਜਾ ਕੋਈ ਹੋਰ ਡੱਬਾ ਸੀ, ਉਹਨਾਂ ਦੇ ਵਿੱਚ ਪੈਸੇਂਜਰਸ ਨਹੀਂ ਬੈਠੇ ਸੀ। ਤੇ ਉੱਥੇ ਹੀ 16 ਡੱਬਿਆਂ ਦੇ ਵਿੱਚ ਲੋਕ ਜਿਹੜੇ ਨੇ ਉਹ ਜਾ ਰਹੇ ਸੀ ਤੇ ਜਿੱਥੇ ਹੀ ਰਾਹ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਵੱਡਾ ਰੇਲ ਹਾਦਸਾ ਵਾਪਰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਦਸੇ ਦਾ ਕਾਰਨ ਜਿਹੜਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਦੂਜੀ ਸਾਈਡ ਤੋਂ ਇੱਕ ਮਾਲ ਗੱਡੀ ਜਿਹੜੀ ਆ ਉਹ ਆ ਰਹੀ ਸੀ, ਪਹਿਲਾਂ ਉਹ ਜਿਹੜੀ ਹੈ ਪੱਟੀ ਤੋਂ ਹੇਠਾਂ ਉਤਰਦੀ ਹੈ ਤੇ ਜਿਸ ਦਾ ਜਿਹੜਾ ਸਿੱਧਾ ਪ੍ਰਭਾਵ ਜਿਹੜਾ ਉਹ ਪੈਸੇਂਜਰ ਟ੍ਰੇਨ ਤੇ ਪੈਂਦਾ, ਜਿਸ ਦੇ ਨਾਲ ਪੈਸੇਂਜਰ ਟ੍ਰੇਨ ਦੇ 18 ਡੱਬੇ ਜਿਹੜੇ ਨੇ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ। ਮੌਕੇ ਤੇ ਹਫੜਾ ਦਫੜੀ ਜਿਹੜੀ ਆ ਮਚ ਜਾਂਦੀ ਹੈ। ਲਗਾਤਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਅਪਡੇਟ ਆ ਰਹੀ ਹੈ ਕਿ 20 ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਂਕਿ ਪਹਿਲੀ ਜਾਣਕਾਰੀ ਮੁਤਾਬਿਕ ਤਕਰੀਬਨ 6 ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਸੀ, ਪਰ ਇਸ ਅੰਕੜੇ ਦੇ ਵਿੱਚ ਵਾਧਾ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਇਹ ਗੱਲਾਂ ਜਿਹੜੀਆਂ ਨੇ ਕਨਫਰਮ ਕੀਤੀਆਂ ਗਈਆਂ ਨੇ ਕਿ ਇਸ ਪੂਰੇ ਹਾਦਸੇ ਦੇ ਵਿੱਚ 20 ਲੋਕ ਜ਼ਖਮੀ ਹੋ ਚੁੱਕੇ ਨੇ ਤੇ 2 ਦੀ ਮੌਤ ਵੀ ਹੋ ਗਈ ਹੈ।
କିଛି କ୍ଷତି ନାହିଁ, କିଛି କ୍ଷତି ନାହିଁ।
ਹਾਂ।
ଜଡ଼ା ପୁରା ଥାର୍ଡ ଲାଇନ ବାହାରି ଯାଇଛି।
हाँ, सही बात। हाँ, सही बात।